ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ ਲਿਵਿੰਗ ਇੰਡੀਆ ਚੈਨਲ। ਅੱਜ ਅਸੀਂ ਗੱਲ ਕਰਾਂਗੇ ਜਿਹੜੇ ਕੇਂਦਰ ਸਰਕਾਰ ਵੱਲੋਂ ਜਿਹੜਾ ਡਰਾਈਵਰਾਂ ਉੱਤੇ ਜਿਹੜੇ ਆ ਕਾਨੂੰਨ ਬਣਾਇਆ ਗਿਆ ਵਾ ਦਾ, ਉਹਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਔਰ ਜਿਹੜਾ ਇਹਦੇ ਸੰਬੰਧ ਵਿੱਚ ਸਾਰੇ ਭਾਰਤ ਵਿੱਚ ਜਿਹੜਾ ਵਾ ਹੜਤਾਲਾਂ ਵੀ ਪਿਛਲੇ ਦਿਨਾਂ ਵਿੱਚ ਚੱਲੀਆਂ, ਔਰ ਡਰਾਈਵਰਾਂ ਨਾਲ ਗੱਲਬਾਤ ਕਰਦੇ ਹਾਂ। ਭਾਈ, ਕੀ ਨਾਮ ਤੁਹਾਡਾ ਜੀ?
ਕੁਲਵੀਰ ਸਿੰਘ ਹੈ ਜੀ।
ਭਾਈ, ਕਿੰਨੇ ਚਿਰ ਤੋਂ ਡਰਾਈਵਿੰਗ ਕਰਦੇ ਜੀ?
ਮੈਨੂੰ ਜੀ 20-25 ਸਾਲ ਹੋ ਗਏ ਜੀ ਡਰਾਈਵਰੀ ਕਰਦੇ ਨੂੰ।
ਅੱਛਾ, ਤੇ ਜਦੋਂ ਤੁਸੀਂ ਲੱਗੇ ਸੀ ਡਰਾਈਵਰੀ ਕਰਨ, ਉਦੋਂ ਕਿੰਨੀ ਤਨਖਾਹ ਸੀਗੀ?
ਹਾਂਜੀ। ਉਦੋਂ ਤਨਖਾਹ ਸੀਗੀ 2000 2500 ਇੱਦਾਂ ਸੀਗੀ।
ਅੱਛਾ ਅੱਛਾ, ਤੇ ਹੁਣ ਕਿੰਨੀ ਆ?
ਹਾਂਜੀ। ਹੁਣ 7000 ਹੈ ਜੀ, 8000 ਵੀ, ਕਿਸੇ ਦੀ 8000, ਕਿਸੇ ਦੀ 9000, ਇੱਦਾਂ ਤਨਖਾਹਾਂ ਨੇ ਜੀ ਡਰਾਈਵਰਾਂ ਦੀਆਂ।
ਤੇ ਜਿਹੜਾ ਸਰਕਾਰ ਨੇ ਜਿਹੜਾ ਇਹ ਕਾਨੂੰਨ ਬਣਾਇਆ, ਉਹਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ, ਸਹੀ ਆ ਕਿ ਕਿਸ ਤਰ੍ਹਾਂ?
ਨਹੀਂ ਜੀ, ਇਹ ਬਹੁਤ ਗਲਤ ਹੈ ਜੀ ਡਰਾਈਵਰਾਂ ਵਾਸਤੇ ਜੀ। ਗਰੀਬ ਆਦਮੀ ਕਿੱਥੋਂ 7 ਲੱਖ ਰੁਪਈਆ, ਤੁਸੀਂ ਸੋਚੋ ਵੀ 7 ਲੱਖ ਰੁਪਈਆ ਬੰਦਾ ਕਿੱਥੋਂ ਇਕੱਠਾ ਕਰੂਗਾ? ਜੇ ਇੰਨੇ ਪੈਸੇ ਡਰਾਈਵਰਾਂ ਕੋਲ ਹੋਣ ਤਾਂ ਡਰਾਈਵਰਾਂ ਨੂੰ ਡਰਾਈਵਰੀ ਕਰਨੇ ਦੀ ਕੀ ਲੋੜ ਹੈ ਜੀ? ਉਹ ਆਪਣਾ ਹੋਰ ਕੰਮ ਨਾ ਕਰਨ, ਕੋਈ ਉਹ ਕਰਨ, ਰਾਤਾਂ ਨੂੰ ਧੱਕੇ ਖਾਂਦੇ ਆ, ਭੁੱਖੇ ਮਰਦੇ ਆ। ਦੱਸੋ 7 ਲੱਖ ਰੁਪਈਆ ਬੰਦਾ ਕਿਵੇਂ ਇਕੱਠਾ ਕਰੂ, ਕਿਵੇਂ? ਜਿਹੜੀ ਹੁਣ ਜੇਲ੍ਹ ਹੋ ਜਾਣੀ ਆ ਜੀ, ਸਾਡੇ ਤਾਂ ਨਿਆਣੇ ਭੁੱਖੇ ਮਰ ਜਾਣੇ ਆ ਜੀ, ਉਹਨਾਂ ਨੂੰ ਪਿੱਛੋਂ ਕੌਣ ਸਾਂਭੂਗਾ ਜੀ? ਇਸ ਵਾਸਤੇ ਕਾਲੇ ਕਾਨੂੰਨ, ਹੱਥ ਜੋੜ ਕੇ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਬੰਦ ਹੋਣੇ ਚਾਹੀਦੇ ਆ ਜੀ।
ਤੇ ਜਿਸ ਤਰ੍ਹਾਂ ਹੜਤਾਲ ਚੱਲ ਰਹੀ, ਉਹਦੇ ਨਾਲ ਕਾਫੀ ਤੁਹਾਡਾ ਨੁਕਸਾਨ ਵੀ ਹੋਇਆ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਜੀ। ਹੁਣ ਜੇ ਅਸੀਂ ਕੰਮ ਕਰੂੰਗੇ ਤਾਂ ਗੇੜਾ ਲਾਉਂਗੇ ਤਾਂ ਅਸੀਂ ਆਪਣਾ ਪਰਿਵਾਰ ਚਲਾਉਂਗੇ। ਹੁਣ ਇੰਨੇ ਚਿਰ ਗੱਡੀਆਂ ਖੜ੍ਹੀਆਂ ਨੂੰ ਹੋ ਗਿਆ, ਅਸੀਂ ਕਿੱਥੋਂ ਬੱਚਿਆਂ ਨੂੰ ਕਰੂੰਗੇ, ਕਿੱਥੋਂ? ਇਹ ਬਹੁਤ ਔਖਾ ਹੋਇਆ ਜੀ। ਸਾਡੇ ਤਾਂ ਆਟਾ ਵੀ ਨਹੀਂ ਹੈ, ਕੁਛ ਵੀ ਕੋਈ ਸਮਾਨ ਲੈਣਾ, ਸਭ ਚੀਜ਼ ਮੁੱਲ ਦੀ ਹੈ। ਇੱਕ ਦਿਨ ਰੁਕ ਜਾਂਦਾ ਜੀ, ਉਹੀ ਪਿੱਛੇ ਪੈ ਜਾਂਦਾ ਜੀ। ਦੱਸੋ ਇਹ ਕਿਵੇਂ ਪੂਰਾ ਹੋਊਗਾ?
ਕੀ ਮੰਗ ਕਰਦੇ ਸਰਕਾਰ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕਾਲੇ ਕਾਨੂੰਨ ਬੰਦ ਕੀਤੇ ਜਾਣ।
ਬਿਲਕੁਲ ਜੀ, ਮੇਰੇ ਨਾਲ ਇੱਥੇ ਹੋਰ ਵੀ ਡਰਾਈਵਰ ਅੱਗੇ। ਭਾਈ, ਕੀ ਨਾਂ ਤੁਹਾਡਾ?
ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ ਜੀ, ਕਿੰਨੇ ਚਿਰ ਤੋਂ ਗੱਡੀ ਚਲਾਉਂਦੇ?
ਆਪਾਂ ਨੂੰ ਇਹ 10-12 ਸਾਲ ਹੋਏ।
ਅੱਛਾ, ਤੇ ਕਿਤਨਾ ਗੁਜ਼ਾਰਾ ਠੀਕ ਚੱਲਦਾ?
ਠੀਕ ਹੀ ਆ।
ਤੇ ਜਿਸ ਤਰ੍ਹਾਂ ਜਿਹੜਾ ਸਰਕਾਰ ਨੇ ਆ ਨਵਾਂ ਕਾਨੂੰਨ ਬਣਾਤਾ, ਉਹਨੂੰ ਕਿਸ ਤਰ੍ਹਾਂ ਵੇਖਦੇ ਜੀ?
ਸਰ, ਇਹ ਤਾਂ ਗਲਤ ਗੱਲ ਆ। ਇਹ 'ਚ ਸਹੀ ਵਾਲੀ ਕੋਈ ਗੱਲਬਾਤ ਨਹੀਂ ਹੈਗੀ। ਉਹ ਜਿੱਦਾਂ ਭਾਈ ਨੇ ਕਿਹਾ ਕਿ ਜੇ ਕਿਸੇ ਦੀ 5-7 ਹਜ਼ਾਰ ਤਨਖਾਹ ਵਾ, ਉਹਦੇ ਨਾਲ ਤੁਸੀਂ ਆਪ ਸਿਆਣੇ ਜੋ, ਇਹ 'ਚ ਕਿਉਂ ਕੀ ਕਰੂਗਾ ਡਰਾਈਵਰ, ਕਿੱਥੋਂ ਪੈਸੇ ਨੇ ਭਰੂ? ਫਿਰ ਸਜ਼ਾ ਉਹ ਵੱਖਰੀ। ਇਹ ਫਿਰ ਇਹਦੇ ਨਾਲ ਤਾਂ ਇਹ ਕੰਮ ਛੱਡਣਾ ਹੀ ਬਿਹਤਰ ਹੋਊਗਾ।
ਨਹੀਂ, ਜਿਸ ਤਰ੍ਹਾਂ ਸਰਕਾਰ ਕਹਿੰਦੀ ਆ ਵੀ ਕਾਨੂੰਨ ਅਸੀਂ ਵਧੀਆ ਬਣਾਇਆ ਵਾ, ਕਿਉਂਕਿ ਇਹਦੇ ਨਾਲ ਇਹ ਕਿਉਂਕਿ ਕਹਿੰਦੇ ਆ ਵੀ ਜਿਸ ਤਰ੍ਹਾਂ ਕੋਈ ਅੱਗੇ ਕੋਈ ਐਕਸੀਡੈਂਟ ਹੋ ਜਾਂਦਾ ਸੀਗਾ, ਕੋਈ ਮਾਰ ਕੇ ਸੁੱਟ ਜਾਂਦਾ ਸੀਗਾ, ਉਹਦਾ ਕੋਈ ਵਾਲੀ ਵਾਰਸ ਨਹੀਂ ਬਣਦਾ ਸੀਗਾ।
ਨਹੀਂ ਨਹੀਂ ਨਹੀਂ, ਕੋਈ ਵਧੀਆ ਨਹੀਂ ਭਾਈ।
ਉਹਦਾ ਜਿਹੜਾ ਨੁਕਸਾਨ ਆ ਆਮ ਜਿਹੜਾ ਵਾ ਕੋਈ ਕਿਸੇ ਘਰ ਦੇ ਵਿੱਚ ਕੋਈ ਵੀ ਆ, ਤੁਸੀਂ ਜਾਂ ਮੈਂ, ਸਾਡੇ ਘਰ ਪਰਿਵਾਰ 'ਚ ਕੋਈ ਬੰਦਾ ਹੋ ਜਾਂਦਾ, ਇਸ ਤਰ੍ਹਾਂ ਕੋਈ ਐਕਸੀਡੈਂਟ ਹੋ ਜਾਂਦਾ, ਉਹਦੇ ਨਾਲ ਬੰਦੇ ਦੀ ਡੈਥ ਹੋ ਜਾਂਦੀ ਹੈ ਤੇ ਉਹਨੂੰ ਨੁਕਸਾਨ ਭਰਨਾ ਪੈਂਦਾ, ਡਰਾਈਵਰ ਮੌਕੇ ਤੋਂ ਭੱਜ ਜਾਂਦਾ ਸੀ। ਉਹਨੂੰ ਕਿੱਦਾਂ ਵੇਖਦੇ?
ਸਰ, ਉਹ ਡਰਾਈਵਰ ਭੱਜੂ ਨੂੰ ਤੇ ਕੀ ਕਰੂ? ਜੇ ਤਾਂ ਰੁਕੂਗਾ ਜਨਤਾ ਮਾਰੂ, ਜੇ ਉੱਥੇ ਖੜੂਗਾ ਫਿਰ ਸਰਕਾਰ ਮਾਰੂ। ਇਹਦੇ ਦੇ ਵਿੱਚ ਤੇ ਦੋ ਬੰਨੇ ਹੀ ਡਰਾਈਵਰ ਵਿਚਾਰਾ ਫਸਦਾ, ਜੇ ਭੱਜਦਾ ਤਾਂ ਵੀ ਫਸਦਾ, ਜੇ ਨਹੀਂ ਭੱਜਦਾ ਤਾਂ ਵੀ ਫਸਦਾ।
ਤੇ ਡਰਾਈਵਰਾਂ ਦੀ ਤਨਖਾਹਾਂ ਵੀ ਸਮਝੇ ਵੀ ਜਿਸ ਤਰ੍ਹਾਂ ਐਡਾ ਜੁਰਮਾਨਾ ਸਰਕਾਰ ਨੇ ਲਾਤਾ ਤੇ ਡਰਾਈਵਰਾਂ ਦੀ ਤਨਖਾਹ ਤੇ ਬਹੁਤ ਥੋੜ੍ਹੀ ਆ।
ਤਨਖਾਹ ਤਾਂ ਸਰ ਹੈ ਹੀ ਨਹੀਂ, 7-8 ਹਜ਼ਾਰ ਹੋਊ, 10,000 ਹੋਊਗਾ ਤਾਂ ਉਹ ਕਿੰਨੀ ਕੁ ਹੋਊ? ਇਹ ਤੋਂ ਬਾਅਦ ਤਨਖਾਹ ਹੀ ਨਹੀਂ।
ਤੇ ਤਨਖਾਹ ਵਧਣੀ ਚਾਹੀਦੀ ਇਹਦੇ ਨਾਲ।
ਤਨਖਾਹ ਵੀ ਵਧਣੀ ਚਾਹੀਦੀ ਸਰ, ਤਨਖਾਹ ਵਧੂ ਤਾਂ ਫਿਰ ਹੀ ਇਹ ਕੋਈ ਟਾਈਮ ਪਾਸ ਕਰੂ।
ਤੇ ਕਿੰਨੇ ਘੰਟੇ ਕੰਮ ਕਰਦੇ ਤੁਸੀਂ?
ਇਹਦਾ ਸਰ ਕੋਈ ਟਾਈਮ ਨਹੀਂ ਹੈ, 24-24 ਘੰਟੇ ਵੀ ਗੱਡੀ ਚੱਲਦੀ ਆ, 12 ਘੰਟੇ ਗੱਡੀ ਚੱਲਦੀ ਆ, ਕਿਸੇ ਵੇਲੇ ਗੱਡੀ ਖੜ੍ਹ ਵੀ ਜਾਂਦੀ ਆ। ਮਤਲਬ ਇਹ ਟਾਈਮ ਦੇ ਹਿਸਾਬ ਨਾਲ ਕੰਪਰੋਮਾਈਜ਼ ਕਰਨਾ ਪੈਂਦਾ।
ਮੇਰੇ ਨਾਲ ਇੱਥੇ ਹੋਰ ਵੀ ਹੈਗੀ ਬਾਈ, ਕੀ ਨਾਂ ਤੁਹਾਡਾ ਜੀ?
ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ ਜੀ, ਕਿੰਨੇ ਚਿਰ ਤੋਂ ਗੱਡੀ ਚਲਾ ਰਹੇ ਜੀ?
ਹੋ ਗਏ ਬਾਊ ਜੀ ਮੈਨੂੰ 15 ਸਾਲ।
ਅੱਛਾ, ਤੇ ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ ਕਿਸ ਤਰ੍ਹਾਂ ਲੱਗਦਾ?
ਹਾਂਜੀ। ਨਹੀਂ, ਬਹੁਤ ਗਲਤ ਹੈ ਸਰ ਜੀ।
ਗਲਤ ਆ?
ਹਾਂਜੀ, ਬਹੁਤ ਗਲਤ ਹੈ।
ਤੇ ਕੀ ਮੰਗ ਕਰਦੇ?
ਮੰਗ ਕਰਦੇ ਹਾਂ ਇਹ ਕਾਨੂੰਨ ਰੱਦ ਕੀਤਾ ਜਾਵੇ।
ਦੇਖੋ ਜੀ, ਅਸੀਂ ਵੱਖ-ਵੱਖ ਡਰਾਈਵਰਾਂ ਨਾਲ ਗੱਲਬਾਤ ਕੀਤੀ ਹੈ ਔਰ ਡਰਾਈਵਰਾਂ ਦਾ ਕਹਿਣਾ ਵਾ ਵੀ ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਕਾਨੂੰਨ ਬਣਾਇਆ ਔਰ ਬਹੁਤ ਗਲਤ ਬਣਾਇਆ, ਇਹਦੀ ਸੋਧ ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਡਰਾਈਵਰ ਜਿਹੜੇ ਆ ਕਹਿੰਦੇ ਵੀ ਅਸੀਂ ਮਤਲਬ ਸਾਡਾ ਕਿਹਦਾ ਦਿਲ ਕਰਦਾ ਵਾ ਐਕਸੀਡੈਂਟ ਕਰਨ, ਰੋਡ ਤੇ ਜਾਂਦੇ ਆ, ਵਧੀਆ ਮਤਲਬ ਚੱਲਦੇ ਆ, ਪਰ ਕੋਈ ਕੋਈ ਅਬੀ ਨੱਬੀ ਹੋ ਜਾਂਦੀ ਆ ਤੇ ਕੋਈ ਇਹਦੇ ਵਿੱਚ ਕੋਈ ਵੀ ਕਿਸੇ ਦਾ ਡਰਾਈਵਰ ਦਾ ਕੋਈ ਦੋਸ਼ ਨਹੀਂ ਹੁੰਦਾ। ਇਸ ਕਰਕੇ ਸਰਕਾਰ ਨੂੰ ਸਰਕਾਰ ਜਿਹੜਾ ਕਾਨੂੰਨ ਬਣਾਇਆ ਉਹਦੀ ਸੋਧ ਕਰਨੀ ਚਾਹੀਦੀ। ਜੰਡਿਆਲਾ ਗੁਰੂ ਅਸ਼ਵਨੀ ਸ਼ਰਮਾ ਦੀ report, living India channel Punjab.